ਭਾਜੀ, ਮੈਂ ਭੁਪਿੰਦਰ ਸਿੰਘ son of Gurdial Singh, Guru Nanak colony, ਤਿੰਨ ਨੰਬਰ ਗਲੀ 'ਚ, ਮਕਾਨ ਨੰਬਰ ਤੇਰਾਂ ਸਤਾਸੀ।
ਸਰ, ਕੀ ਗੱਲ ਹੋਈ?
ਮੈਂ ਘਰੋਂ ਜੀ, ਮੇਰੇ ਫਰਿੱਜ ਖਰਾਬ ਹੈਗੀ ਤੇ ਮੈਂ ਪੈਸੇ ਕਢਾਉਣ ਆਇਆ ਤਾਂ ਇਹ ਆਪਣਾ ਬੈਂਕ 'ਚੋਂ। ਪਹਿਲਾਂ ਮੈਂ ਤਰਨਤਾਰਨ ਰੋਡ ਤੇ ਜਿਹੜੀ ਹੈਗੀ ਆ ਬੈਂਕ, ਪੁਰਾਣੀ ਚੁੰਗੀ ਲਾਗੇ, ਉੱਥੋਂ ਪੈਸੇ ਕਢਾਉਣ ਲੱਗਾ, ਉੱਥੋਂ ਪੈਸੇ ਹੈ ਨਹੀਂ। ਫਿਰ ਮੈਂ ਆ ਗਿਆ ਜੀ ਇੱਧਰ, ਇਹ ਬਾਬੇ ਸ਼ਹੀਦਾਂ ਦੇ ਲਾਗੇ ਇੱਕ ਏਟੀਐਮ ਹੈਗਾ ਜੀ ਐਸ ਬੀ ਆਈ ਦਾ। ਉਹ ਮੁੜ ਕੇ ਨਾਲ ਹੀ ਹੈਗਾ ਜੀ, ਗੁਰੂ ਰਾਮਦਾਸ ਹਸਪਤਾਲ ਦੇ ਨਾਲ ਹੀ ਉਹ ਦੁਕਾਨਾਂ ਹੈਗੀਆਂ ਰੈਡੀਮੇਡ ਦੀਆਂ ਦੁਕਾਨਾਂ। ਉੱਥੇ ਸਕੂਟਰੀ ਲਾ ਕੇ ਮੈਂ ਪੈਦਲ ਮੈਂ ਇਹ ਪੈਦਲ ਮੈਂ ਲੰਘਣ ਲੱਗਾ ਤੇ ਸੇਵਾ ਇਹਨਾਂ ਪਿੱਛੋਂ ਇਹ ਮੇਰੇ ਸੱਜੇ ਬੰਨੇ ਇਹਨਾਂ ਨਾਲ ਸਕੂਟੀ ਬੜੀ ਤੇਜ਼ ਆਉਣ ਡੇ, ਦੋ ਜਣੇ ਹੈਗੇ ਸੀ। ਇਹ ਕਹਿੰਦੇ ਮੈਂ ਹੀ ਇਹ ਕਹਿੰਦੇ ਭਾਜੀ, ਜਦੋਂ ਮਾਰ ਕੇ ਕਹਿੰਦੇ, ਭਾਜੀ ਪਰੇ ਪਰੇ ਹੋ ਜਾਓ, ਪਰੇ ਹੋ ਜਾਓ। ਕਹਿੰਦੇ ਇਹ ਮੈਂ ਕਿਹਾ ਯਾਰ ਤੁਸੀਂ ਅਹ, ਮਾੜਾ ਕੀਤਾ ਜੀ। ਮੈਂ ਕਿਹਾ ਵੀ ਜੋ ਮੇਰੇ ਕਰਮਾਂ ਯਾਰ ਹੋ ਗਿਆ, ਠੀਕ ਆ, ਮੇਰੀ ਕਿਸਮਤ ਸੱਟ ਲੱਗੀ ਤੇ ਐਂ ਕਰੋ, ਮੇਰਾ ਨਾ ਆਪਾਂ ਐਕਸਰਾ ਕਰਾ ਲਈਏ ਤੇ ਜਾਂ ਆਪਾਂ ਉਹ ਬਿੱਲੇ ਨੂੰ ਵਿਖਾ ਲਈਏ ਗਰਵਾਲੀ ਵਾਲੇ। ਭਾਜੀ ਕਹਿੰਦੇ ਮੇਰਾ ਨਾ ਅਵਤਾਰ ਸਿੰਘ ਡਾਕਟਰ ਹੈਗਾ ਇੱਥੇ ਗੁਰੂ ਆਪਣੇ ਆਪਣੇ ਸ਼ਹੀਦਾਂ ਦੇ ਹੀ, ਆਪਣੇ ਗੁਰੂ ਰਾਮਦਾਸ ਹਸਪਤਾਲ 'ਚ। ਤੇ ਇਹ ਕਹਿ ਕੇ ਤੇ ਉਹ ਮੈਨੂੰ ਕਹਿੰਦੇ ਆ ਉਹ ਕ- ਕਰਾ ਦਿੰਦੇ ਆ। ਤੇ ਮੈਂ ਇੱਕ, ਅਹ, ਸਕੂਟਰੀ ਤੇ ਉੱਠ ਕੇ ਮਸਾਂ ਇਹ ਅਜੇ ਮੈਂ ਬੈਠਾ ਸੀ, ਇਹ ਮੁੜ ਕੇ ਦੋ ਤਿੰਨ ਮਿੰਟਾਂ ਦੇ ਵਿੱਚ ਇਹ ਗਾਇਬ ਹੋ ਗਏ। ਤੇ ਅਜੇ ਅਚਨਚੇਤ ਹੀ ਐਸਆਈ ਆ ਗਿਆ, ਏਐਸਆਈ ਨੇ ਫੋਟੋ ਖਿੱਚ ਲਈ ਨਾ ਸਕੂਟਰੀ ਦੇ ਬੈਕ ਤੋਂ, ਤੇ ਇਹ ਮੁੜ ਕੇ ਗਾਇਬ। ਪਤਾ ਲੱਗਣ ਕਹਿੰਦੇ ਅਸੀਂ ਤੇ ਛੇਤੀ ਇਹ ਮੁੰਡੇ ਨੂੰ ਐਵੇਂ ਬਿਠਾਉਣ ਜਾਣਾ ਹੈ। ਤੇ ਮੈਂ ਤੇ ਹੁਣ ਮੇਰੇ ਤੇ ਮਨ ਚੂੜਾ ਮੇਰਾ।
ਤੁਸੀਂ ਕੰਪਲੇਂਟ ਲਿਖਾਈ?
ਕੰਪਲੇਂਟ ਤਿੰਨੀ ਥਾਈਂ ਕੰਪ- ਅਹ ਪਾਈ ਆ, ਕੋਈ ਸੁਣਵਾਈ ਨਹੀਂ ਹੁੰਦੀ।
ਕਿਹੜੀ ਸਨੈਪ ਲਈ ਸੀ ਸਕੂਟਰੀ ਉਹ ਪੁਲਿਸ
ਹਾਂਜੀ, ਉਹ
ਉਹ ਹੈਗੀ ਆ ਜੀ ਉਹ।
ਵਾਲੇ ਆ ਕਿ
ਪੁਲਿਸ ਵਾਲਾ ਨੰਬਰ ਵੀ ਨੋਟ ਕਰਾਇਆ।
ਹਾਂਜੀ, ਉਹ
ਉਹ ਕਿਹਦੇ ਕੋਲ ਆ?
ਉਹ ਹੈਗੀ ਫੋਟੋ, ਏਐਸਆਈ ਕੋਲ ਲੈ ਲਈ ਫੋਟੋ ਜੀ।
ਅੱਛਾ ਜੀ, ਤੇ ਪੁਲਿਸ ਵਾਲਿਆਂ ਕੋਲ ਐਕਟਿਵਾ?
ਹਾਂਜੀ। ਤੇ ਨਹੀਂ ਨਹੀਂ, ਉਹ ਪੁ- ਲੈ ਗਏ, ਐਕਟਿਵਾ ਤੇ ਲੈ ਗਏ ਆਪਣੀ ਐਕਟਿਵਾ ਲੈ।
ਐਕਟਿਵਾ ਲੈ ਕੇ ਭੱਜੇ। ਕਿੰਨੀ ਕੁ ਉਮਰ ਸੀ ਨੌਜਵਾਨਾਂ ਦੀ ਜਿਹੜੇ ਨੌਜਵਾਨ?
ਮੁੰਡਿਆਂ ਦੀ ਉਮਰ ਹੈਗੀ ਬਾਈ ਤੇਈ ਸਾਲ ਹੈਗੀ।
ਕੀ ਸਮਝਦੇ, ਕੋਈ ਨਸ਼ੇੜੀ ਸੀ ਜਾਂ ਲੁੱਟ ਕਰਨ ਦੀ ਕੋਸ਼ਿਸ਼?
ਨਹੀਂ ਹੈ, ਉਹ ਨਾ ਪਿੱਛੇ ਸਵਾਰੀ ਨਾ ਕਿਸੇ ਨੂੰ, ਆਪਣੇ ਪ੍ਰਾਹੁਣੇ ਨੂੰ ਜਾਂ ਕੋਈ ਦੋਸਤ ਨੂੰ ਨਾ ਬ- ਬੱਸ ਸਟੈਂਡ ਤੇ ਉਹਨੇ ਚੜਾਉਣ ਜਾਣਾ। ਕਹਿੰਦਾ ਅੰਕਲ ਅਸੀਂ ਹੈਗੇ ਬੜੇ ਤੇਜ਼ੀ ਜਾਂ ਕਾਹਲੀ ਬੜੇ ਆ, ਸਾਡੇ ਕੋਲ ਸੌਰੀ ਸੌਰੀ ਕਰਦੇ ਤੇ ਉਹ ਇਹ ਦੋ ਜਣੇ ਹੈਗੇ ਜੀ।
ਕਿੰਨੇ ਜਾਣੇ ਸੀ?
ਦੋ ਕਿ ਅੱਛਾ।
ਦੋ ਤਿੰਨ ਜਣੇ, ਤਿੰਨ ਜਣੇ।
ਹਾਂਜੀ, ਕੀ ਗੱਲਬਾਤ?
ਮੇਰਾ ਨਾਮ ਸਤਿੰਦਰ ਸਿੰਘ ਹੈ ਭਾਜੀ। ਤੇ ਭਾਜੀ ਮੇਰੇ ਅਹ, ਪਿਤਾ ਜੀ ਆ ਤੇ ਇਹਨਾਂ ਦਾ ਨਾ ਐਕਸੀਡੈਂਟ ਕਰਕੇ ਮੁੰਡੇ ਭੱਜ ਗਏ। ਤੇ ਦੂਜੀ ਗੱਲ ਵੀ ਇਹ ਪਰਸੋਂ ਦੀ ਗੱਲ ਭਾਜੀ।
ਕਿੰਨੀ ਤਰੀਕ ਦਾ ਵਾਕਿਆ ਭਾਜੀ? ਹਾਂਜੀ।
ਹਾਂਜੀ, ਤੇ ਬਾਅਦ ਚੋਂ ਚਲੋ ਭੱਜ ਗਏ ਤੁਸੀਂ ਜਿੱਦਾਂ ਵੀ, ਅਸੀਂ ਜੋ ਕਾਰਵਾਈ ਪੁਲਿਸ ਤੋਂ ਹੁੰਦੀ ਅਸੀਂ ਗਏ ਉੱਥੇ, ਉਹਨਾਂ ਨੇ ਲਿਖੀ ਕੰਪਲੇਂਟ। ਤੇ ਕੱਲ ਉਹਨਾਂ ਨੇ ਫੋਨ ਕੀਤਾ, ਕਹਿੰਦੇ ਵੀ ਉੱਥੇ ਜਦੋਂ ਕੰਪਲੇਂਟ ਕਰਾਉਣ ਗਏ ਆ ਤੇ ਉਹਨਾਂ ਇੰਨੀ ਗੱਲ ਕਹੀ ਵੀ ਇਹ ਥੋੜਾ ਲੰਮਾ ਪ੍ਰੋਸੈਸ ਹੈਗਾ। ਤੇ ਇਹ ਮੁੰਸ਼ੀ ਵੱਲੋਂ ਕਿਹਾ ਗਿਆ ਜੀ।
ਤੇ ਕਿਹਦੇ ਵੱਲੋਂ ਕਿਹਾ ਗਿਆ ਜੀ? ਕੀ ਕਹਿੰਦੇ, ਲੰਬਾ ਪ੍ਰੋਸੈਸ ਹੈ?
ਹਾਂਜੀ, ਲੰਮਾ ਪ੍ਰੋਸੈਸ ਹੈ।
ਤੁਸੀਂ ਉਹਨਾਂ ਕੋਲ ਐਕਟਿਵਾ ਦਾ ਨੰਬਰ ਵਗੈਰਾ ਦਿੱਤਾ?
ਸਭ ਕੁਝ ਨੋਟ ਕਰਾ ਗਏ ਆ ਭਾਜੀ।
ਕੀ ਸਮਝਦੇ, ਕਿਉਂ ਨਹੀਂ ਤੁਹਾਡੀ ਸੁਣਵਾਈ?
ਪਤਾ ਨਹੀਂ ਭਾਜੀ ਕੀ ਚੱਕਰ ਹੈ ਵੀ ਕੀ ਉਹ ਬੰਦਿਆਂ ਨਾਲ ਸੈਟਿੰਗ, ਆਪਾਂ ਇਹ ਇਹ ਗੱਲ ਸਮਝਦੇ ਹਾਂ। ਤੇ ਦੂਜੀ ਗੱਲ ਇਹ ਆ ਵੀ ਉਹਨਾਂ ਨੂੰ ਪਾ ਗਿਆ ਡੇਢ ਦੋ ਲੱਖ ਰੁਪਈਆ ਸਾਡਾ ਇੱਥੇ ਲੱਗ ਗਿਆ ਹਸਪਤਾਲ 'ਚ।
ਹੂੰ।
ਕਿੰਨੇ ਨੌਜਵਾਨ ਸੀ ਜਿਹਨਾਂ ਨੇ?
ਇਹ ਤਿੰਨ ਨੌਜਵਾਨ ਸੀ।
ਪੁਲਿਸ ਨੂੰ ਸਾਰਾ ਦੱਸਿਆ ਜੀ?
ਹਾਂਜੀ ਹਾਂਜੀ, ਸਭ ਕੁਝ ਦੱਸਿਆ ਜੀ।
ਇਹ ਸੀਨੀਅਰ ਅਧਿਕਾਰੀ ਨਾਲ ਗੱਲ ਹੋਈ ਉਹਨਾਂ?
ਉਹਨਾਂ ਦੇ ਹਾਂਜੀ, ਉਧਰ ਗੱਲ ਉਹਨਾਂ ਨੂੰ ਫੋਨ ਕਰਾਇਆ ਤੇ ਪਰ ਉਹ ਸੰਤੁਸ਼ਟੀ ਨਹੀਂ ਮਿਲਦੀ ਸਾਨੂੰ ਵੀ ਕੋਈ ਬਿਆਨ ਨਹੀਂ ਲਿਆ ਸਾਡਾ ਆ ਕੇ ਇੱਥੇ।
ਕਿਹੜੇ ਥਾਣੇ ਕੰਪਲੇਂਟ ਹੋਈ?
ਇਹ ਬੀ ਡਿਵੀਜ਼ਨ ਥਾਣੇ।
ਤੇ ਕਿਹੜੀ ਜਗ੍ਹਾ ਤੇ ਵਾਕਿਆ ਹੋਇਆ ਸੀ, ਕਿਹੜੀ ਜਗ੍ਹਾ ਤੇ?
ਇਹ ਗੁਰੂ ਰਾਮਦਾਸ ਹਸਪੀਟਲ ਦੇ ਬਾਹਰ ਹੀ ਹੋਇਆ ਜੀ।
ਸ਼ਹੀਦਾਂ ਲਾਗੇ ਘਰ?
ਹਾਂਜੀ ਹਾਂਜੀ।
ਠੀਕ।
ਕੋਈ ਪੁਲਿਸ ਵਾਲਾ ਆਇਆ ਨਹੀਂ ਬਸ ਉਹਨਾਂ ਦੇ?
ਨਹੀਂ ਨਹੀਂ, ਕੋਈ ਬਿਆਨ ਨਹੀਂ ਹੋਇਆ।
ਸ਼ਹੀਦਾਂ ਸਾਹਿਬ ਲਾਗੇ ਐਕਸੀਡੈਂਟ ਹੋਇਆ, ਕੀ ਮਾਮਲਾ ਕੀ ਹੈ ਜੀ?
ਉਹ ਇੱਕ Activa ਸੀ ਦੀ ਪੈਦਲ ਤੁਰੇ ਜਾ ਰਿਹਾ ਸੀ ਭੁਪਿੰਦਰ ਸਿੰਘ ਜੀ, ਤੇ ਉਹਦੇ ਨਾਲ ਚੂਲੇ ਤੇ ਸੱਟ ਲੱਗੀ ਆ। ਇਹ ਬਾਕੀ ਜੇਰੇ ਇਲਾਜ ਆ ਗੁਰੂ ਸ਼੍ਰੀ ਗੁਰੂ ਰਾਮਦਾਸ ਹਸਪੀਟਲ, ਉੱਥੇ ਇਲਾਜ ਕਰਾ ਰਹੇ ਨੇ, ਚੱਲਣ ਡਿਆ ਇਹਨਾਂ ਦਾ। ਬਾਕੀ ਬੰਦਾ ਹਜੇ ਫਰਾਰ ਆ ਜਿਹਨੇ Activa ਮਾ- ਮਾਰੀ ਆ ਤੇ ਬਾਕੀ ਨਹੀਂ, ਹਜੇ ਨਹੀਂ ਕੋਈ ਪਤਾ ਲੱਗਾ।
ਕੋਈ ਪਤਾ ਲੱਗ ਗਿਆ ਜੀ ਉਹਦਾ?
ਬਾਕੀ ਉਹਦਾ ਗੱਡੀ ਦਾ ਨੰਬਰ ਹੈਗਾ, ਉਹ ਵੈਰੀ ਕਢਾ ਕੇ ਤੇ ਜਿਹੜੀ ਕਾਰਵਾਈ ਅਸੀਂ ਕਰਕੇ ਮਾਰਾਂਗੇ।
ਲੋਕਲ ਸੀਗਾ ਦੇ ਵਾਸਤੇ?
ਨਹੀਂ, ਹੈਗਾ ਤਾਂ ਲੋਕਲ ਹੀ ਹੈ ਬੰਦਾ।
ਕੀ ਕਾਰਵਾਈ ਹੋ ਰਹੀ ਹੈ?
ਇਹ ਪਰਚਾ ਦੇਵਾਂਗੇ ਜੀ, ਜਿਹੜੀ ਕਾਰਵਾਈ ਬਣਦੀ ਹੈ।
ਠੀਕ।